ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੇਰੇ ਵੀਰ ਸਤਨਾਮ ਸਿੰਘ ਦੇ SHAAN PUNJAB DEE YouTube channel ਨੂੰ ਜਿਹੜੇ ਵੀ ਦਰਸ਼ਕ ਫੋਲੋ ਕਰਦੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਬਹੁਤ ਸਾਲਾਂ ਬਾਅਦ, ਪਹਿਲਾਂ ਸਾਡੇ ਪਿੰਡ ਅਮਲਾਂ ਸਿੰਘ ਵਾਲਾ ਵਿੱਚ ਨਗਰ ਵਿੱਚ ਟੂਰਨਾਮੈਂਟ ਹੁੰਦਾ ਸੀ, ਅੱਜ ਬਹੁਤ ਸਮੇਂ ਬਾਅਦ ਬਾਬਾ ਜੀਵਨ ਸਿੰਘ ਕਮੇਟੀ ਨੇ ਮੁੰਡਿਆਂ ਨੇ ਉਪਰਾਲਾ ਕੀਤਾ, ਪ੍ਰਧਾਨ ਭਾਈ ਰਾਜੂ ਅਮਲਾ ਸਿੰਘ ਵਾਲਾ ਤੇ ਹੋਰ ਵੀ ਬਾਕੀ ਦੋਸਤ ਮਿੱਤਰ ਨਾਲ ਖੜੇ ਨੇ, ਸਾਰਿਆਂ ਨੇ ਮਿਲ ਜੁਲ ਕੇ ਉਪਰਾਲਾ ਕਰਕੇ ਅਠੱਤੀ ਕਿਲੋ ਤੇ ਪਝੱਤਰ ਕਿਲੋ ਦੇ ਟੂਰਨਾਮੈਂਟ ਕਰਵਾਉਣ ਦੀ ਪਲੈਨਿੰਗ ਕੀਤੀ ਤੇ ਫਿਰ ਇਸ ਦੀ ਵਿਚਾਰਧਾਰਾ ਤੇ ਪਹੁੰਚੇ ਕਿ ਇਹ ਟੂਰਨਾਮੈਂਟ ਬੜੇ ਜ਼ਰੂਰੀ ਨੇ। ਮੇਰੇ ਪਿੰਡ ਦੀ ਵੀ ਪਝੱਤਰ ਕਿਲੋ ਦੀ ਅਮਲਾ ਸਿੰਘ ਵਾਲਾ ਦੀ ਸਾਡੇ ਪਿੰਡ ਦੀ ਟੀਮ ਹੈ, ਬੜੇ ਵਧੀਆ ਨੌਜਵਾਨ ਨੇ, ਨਸ਼ਿਆਂ ਤੋਂ ਬਚੇ ਹੋਏ ਨੇ ਤੇ ਇਹੋ ਜਿਹੇ ਟੂਰਨਾਮੈਂਟ ਕਰਾਉਣ ਦੀ ਜ਼ਰੂਰਤ ਵੀ ਹੈ, ਕਿਉਂਕਿ ਜਿਹੜੇ ਓਪਨ ਦੇ ਟੂਰਨਾਮੈਂਟ ਹੁੰਦੇ ਨੇ ਉਹਦੇ 'ਚ ਤਿੰਨ ਤਿੰਨ ਪਲੇਅਰ ਬਾਹਰੋਂ ਹੁੰਦੇ ਨੇ ਤੇ ਉਹ ਤਕੜੇ ਪਲੇਅਰ ਹੋ ਕੇ ਇਕੱਠੇ ਉਹ ਦੂਸਰੀਆਂ ਟੀਮਾਂ ਨੂੰ ਕੁੱਟ ਕੇ ਤਕੜੇ ਹੋਏ ਹੀ ਹੁੰਦੇ ਨੇ, ਉਹ ਜਿੱਤ ਕੇ ਲੈ ਜਾਂਦੇ ਨੇ। ਦੋ ਚਾਰ ਟੀਮਾਂ ਹੀ ਨੇ ਪੰਜਾਬ ਦੇ ਵਿੱਚ ਜਿਹੜੀਆਂ ਕਿ ਉਹ ਜਿੱਤ ਕੇ ਲੈ ਜਾਂਦੀਆਂ ਨੇ। ਪਝੱਤਰ ਕਿਲੋ ਦੇ ਵਿੱਚ ਨਵੇਂ ਪਲੇਅਰਾਂ ਨੂੰ ਖੇਡਣ ਦਾ ਮੌਕਾ ਮਿਲ ਰਿਹਾ। ਕਬੱਡੀ ਮਾਂ ਖੇਡ ਹੈ ਪੰਜਾਬ ਦੀ ਤੇ ਹੁਣ ਤਾਂ ਇਹ ਵੱਡੇ ਪੱਧਰ ਤੇ ਪਹੁੰਚ ਚੁੱਕੀ ਹੈ ਕਬੱਡੀ। ਇਸ ਦੇ ਵਿੱਚ ਬਹੁਤ ਵੱਡੇ ਨਾਮ ਰੱਖੇ ਜਾਂਦੇ ਨੇ ਤੇ ਕਬੱਡੀ ਦੇ ਨਾਲ ਪਲੇਅਰਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਣ ਚੁੱਕੀ ਹੈ। ਤੇ ਖੁਸ਼ੀ ਵਰਗੇ ਪਲੇਅਰਾਂ ਨੂੰ, ਬਿੱਟੂ ਦਵਾ- ਦਗਾਲ ਵਰਗੇ ਪਲੇਅਰਾਂ ਨੂੰ ਮੁੰਡੇ ਫੋਲੋ ਕਰਦੇ ਨੇ, ਪਾਲੇ ਜਲਾਲਪੁਰ ਵਰਗੇ ਪਲੇਅਰ, ਇਹਨਾਂ ਚੋਂ ਵੀ ਇੱਦਾਂ ਹੀ ਕੋਈ ਜੇ ਆਪਾਂ ਇਹਨਾਂ ਖੇਡਾਂ ਨੂੰ ਪ੍ਰਮੋਟ ਕਰਾਂਗੇ, ਛੋਟੇ ਬੱਚਿਆਂ ਦੇ ਆਪਾਂ ਅਠੱਤੀ ਕਿਲੋ ਜਾਂ ਪੰਤਾਲੀ ਕਿਲੋ, ਬਵੰਜਾ ਕਿਲੋ, ਪਝੱਤਰ ਕਿਲੋ ਦੇ ਮੁਕਾਬਲੇ ਕਰਾਵਾਂਗੇ, ਫੇਰ ਹੀ ਉਹਨਾਂ ਚੋਂ ਪਲੇਅਰਾਂ 'ਚ ਉਤਸ਼ਾਹ ਬਣਦਾ ਤੇ ਉਹ ਖੇਡਣਗੇ। ਇਸ ਟੂਰਨਾਮੈਂਟ ਦੀ ਪਲੈਨਿੰਗ ਸਾਡੀ ਇਹੀ ਹੈ ਤੇ ਬਾਕੀ ਇਹ ਸੰਗਤ ਦਾ ਸਹਿਯੋਗ ਹੈ ਤੇ ਸੰਗਤ ਦਾ ਸਹਿਯੋਗ ਇੱਦਾਂ ਹੀ ਮਿਲਦਾ ਰਿਹਾ। ਵਾਹਿਗੁਰੂ ਦੀ ਕਿਰਪਾ ਨਾਲ ਅਗਲੇ ਸਾਲ ਫੇਰ ਬਾਬਾ ਜੀਵਨ ਸਿੰਘ ਕਮੇਟੀ ਵੱਲੋਂ ਇਹ ਉਪਰਾਲਾ ਕਰਕੇ ਤੇ ਨਗਰ ਦੇ ਸਹਿਯੋਗ ਨਾਲ, ਦੋਸਤਾਂ ਮਿੱਤਰਾਂ ਦੇ ਸਹਿਯੋਗ ਨਾਲ ਅਸੀਂ ਹਰ ਸਾਲ ਟੂਰਨਾਮੈਂਟ ਕਰਾਇਆ ਕਰਾਂਗੇ। ਤੇ ਇਹ ਮੇਰੇ ਵੱਡੇ ਭਰਾ ਸਰਦਾਰ ਸੁਖਚੈਨ ਸਿੰਘ ਲਾਡੀ ਰਾਣੂ ਲਾਡੀ ਰਾਣੂ, ਉਹਨਾਂ ਦੀ ਕਰੀਬ ਢਾਈ ਤਿੰਨ ਸਾਲ ਪਹਿਲਾਂ ਦੇਹਾਂਤ ਹੋ ਗਿਆ ਸੀਗਾ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹਨਾਂ ਨੇ ਟੂਰਨਾਮੈਂਟ ਆ ਜਿਹੜਾ ਭੇਟ ਵੀ ਕੀਤਾ ਤੇ ਬਾਬਾ ਜੀਵਨ ਸਿੰਘ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੀਰੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਡੇ ਸਰਪੰਚ ਸਾਹਿਬ ਤੇ ਪ੍ਰਬੰਧਕ ਕਮੇਟੀ ਸਾਰਿਆਂ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਇਹ ਚੀਜ਼ ਦੇਖ ਕੇ ਨੌਜਵਾਨ ਪੀੜ੍ਹੀ ਹੈ ਵੀਰੇ ਨਸ਼ਿਆਂ ਤੋਂ ਦੂਰ ਜਾਂਦੀ ਹੈ। ਤੁਹਾਨੂੰ ਸਭ ਨੂੰ ਪਤਾ ਪੰਜਾਬੀ ਖੇਡ ਤੇ ਮਤਲਬ ਸਾਰੇ ਵੀਰੇ ਜਿੰਨੇ ਵੀ ਆਪਣੇ ਨੌਜਵਾਨ ਨਵੀਂ ਪੀੜ੍ਹੀ ਹੈ ਸਾਰੀ ਕਬੱਡੀ ਨੂੰ ਪਿਆਰ ਦਿਓ, ਸਤਿਕਾਰ ਦਿਓ ਵੀਰੇ। ਧੰਨਵਾਦ ਇੰਨਾ ਕਹਿੰਦੇ ਹੋਏ, ਸ਼ੁਕਰੀਆ, thank you ਵੀਰੇ।
ਵੀਰੇ, ਆ ਆਪਣਾ ਭਰਾ ਤੇ ਇਹਨੇ ਵੀ ਮਤਲਬ ਗਰਾਊਂਡ ਦੇ ਵਿੱਚ ਪਲੇਅਰਾਂ ਵਾਸਤੇ ਫ੍ਰੀ ਐਂਬੂਲੈਂਸ ਅੱਜ, ਮਤਲਬ ਪ੍ਰਮਾਤਮਾ ਨਾ ਕਰੇ ਕੋਈ ਅਣਹੋਣੀ ਵਾਪਰੇ, ਤੇ ਇਹ ਵੀ ਸੇਵਾ ਨਿਭਾ ਰਹੇ ਨੇ। ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੁਸੀਂ ਵੀਰੇ ਇੱਥੋਂ ਅਮਲਾ ਸਿੰਘ ਵਾਲੇ ਦੇ ਹੋ?
ਅਮਲਾ ਸਿੰਘ ਤੋਂ ਵੀਰ ਜੀ।
ਅੱਛਾ, ਅੱਜ ਤੁਸੀਂ ਮਤਲਬ ਇਹ ਫ੍ਰੀ ਸੇਵਾ ਕਰਦੇ ਹੋ?
ਹਾਂਜੀ ਹਾਂ, ਵੈਸੇ ਜ਼ਰੂਰਤ ਨਾ ਪਵੇ, ਪ੍ਰਮਾਤਮਾ ਕਰੇ ਨਾ ਸਾਰੇ ਤੰਦਰੁਸਤ ਰਹਿਣ, ਵੀ ਜੇ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਆਪਾਂ ਫ੍ਰੀ ਸੇਵਾ ਕਰਾਂਗੇ।
ਹਾਂਜੀ ਹਾਂਜੀ, ਸਹੀ ਹੈ। ਹਾਂ ਵੀਰੇ, ਮਤਲਬ ਕਬੱਡੀ ਨੂੰ ਪਿਆਰ ਕਰਨ ਵਾਲੇ ਦੇਖੋ ਇੰਨਾ ਜੀ ਜਾਨ ਤੋਂ ਪਿਆਰ ਕਰਦੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਆ? ਧੰਨਵਾਦ ਜੀ।
ਆਓ ਵੇਖੋ ਸਾਹਮਣੇ ਹੁੰਦੀ ਹੋਈ ਕਮਾਲ ਹੈ, ਇਹ ਕਮਾਲ ਹੋਈ ਜਾਂਦੀ ਹੈ।
ਦੁਨੀਆ ਕਬੱਡੀ ਦੇ ਫਿਆਲ ਹੋਈ ਜਾਂਦੀ ਹੈ। ਇੱਕ ਵਾਰੀ ਆਹ ਚੋਕਰ ਲਈ ਵੀ ਤਾੜੀ ਜ਼ੋਰਦਾਰ ਮਾਰ ਦਿਓ। ਇਹ ਹੈ ਰੂਪਪੁਰ ਸਿੰਘ ਵਾਲੇ ਦੀ ਧਰਤੀ ਦਾ ਸਰਦਾਰ ਮੇਰੇ ਮਿੱਤਰੋ। ਮੁੰਡਾ ਕੱਲਾ ਹੀ ਕਬੱਡੀਆਂ ਪਾਉਂਦਾ ਹੈ ਤੇ ਕੱਲਾ ਹੀ ਜੱਫੇ ਲਾਉਂਦਾ ਹੈ। ਲਓ ਸਾਹਮਣੇ ਨੰਬਰ ਕੱਢੇ ਜਾਫੀਆਂ ਦਾ, ਨੰਬਰ ਰੂਪਪੁਰ ਸਿੰਘ ਵਾਲੇ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ। ਰੰਗ ਬਿਰੰਗੇ ਝੰਡੇ ਲਾ ਰਹੇ ਆ ਕੈਨੇਡਾ ਦੀ ਧਰਤੀ ਤੇ, ਯੂਕੇ ਦੀ ਧਰਤੀ ਤੇ, ਅਮਰੀਕਾ ਦੀ ਧਰਤੀ ਤੇ, ਨਿਊਜ਼ੀਲੈਂਡ। ਕਈਆਂ ਦੇ ਵੀਜ਼ੇ ਲੱਗ ਗਏ ਆ, ਕਈਆਂ ਦੇ ਫਲਾਈਟਾਂ ਕਦੇ ਉੱਡ ਰਹੀਆਂ ਨੇ ਮੇਰੇ ਮਿੱਤਰੋ।
ਉਹਦਾ ਗਿਆ ਦੀ ਮੈਨੂੰ ਵੱਡੀ ਨੂੰ ਪਤਾ ਲੱਗਦਾ।
ਇਹ ਇਰਾਦੇ ਰੱਖੇ ਪੱਕੇ ਅਸੀਂ, ਭਾਵੇਂ ਹੋ ਰਿਹਾ ਕੱਚੀਆਂ ਛੱਤਾਂ ਦਾ, ਕਦੇ ਜਹਾਜ਼ਾਂ ਦੇ ਝੂਟੇ ਵੀ ਲਵਾਂਗੇ ਮਿੱਤਰਾ।
ਨਾ ਕਾਹਦੇ ਨਹੀਂ ਪਤਾ।
ਅਜੇ ਸਫ਼ਰ ਕਰ ਰਹੇ ਹਾਂ ਬੱਸਾਂ ਦਾ, ਅਜੇ ਸਫ਼ਰ ਕਰ ਰਹੇ ਹਾਂ ਬੱਸਾਂ ਦਾ।
ਖੇਲੇ ਤਾਂ ਚਿੰਬੜਦੇ ਨੇ ਤਾਂ ਮੇਰਾ ਸਾਲਾ ਉਰੇ ਚਿੰਬੜਦਾ।
ਲਾਈਨ ਦੇ ਵਿੱਚ ਲੱਗਣਾ ਬਹੁਤ ਜ਼ਰੂਰੀ ਹੈ। ਇੱਕ ਨਾ ਇੱਕ ਦਿਨ ਟਾਈਮ ਜ਼ਰੂਰ ਆਉਂਦਾ, ਟਾਈਮ ਲੱਗਦਾ ਤੇ ਟਾਈਮ ਆਉਂਦਾ। ਆਓ ਸਾਹਮਣੇ ਕਬੱਡੀ ਪੈਂਦੀ ਹੈ, ਇੱਕ ਪਾਸੇ ਭੱਗਲ ਦਾ ਕਾਲਾ, ਮੁੰਡੇ ਦੋ ਸਰਦਾਰਾਂ ਦੀ ਟੱਕਰ ਹੈ।
ਆਓ ਫੇਰ ਹੀ ਫੇਰ ਹੀ ਜੱਫਾ ਲਾ ਗਿਆ।
ਲਓ
ਲਓ ਜੀ, ਸਾਡਾ ਵੀਰ ਕਹਿੰਦਾ ਜਿਹੜੇ ਮੁੰਡੇ ਨੇ ਜੱਫਾ ਲਾਇਆ ਉਹਨੂੰ ਇੱਕ ਸੌ ਰੁਪਏ ਦੇ ਦਿਓ।
ਉਹਦਾ ਤੀਜਾ ਮਹੀਨਾ ਲੰਘਣਾ ਦੋ ਹਜ਼ਾਰ ਪੱਚੀ ਗੱਲਾਂ ਹੋਣਗੀਆਂ। ਆਓ ਸਾਹਮਣੇ
ਗਰਾਊਂਡ ਦੇ ਵਿੱਚ ਜਾ ਕੇ ਨਾ ਲਾਇਓ, ਸਾਡੇ ਕੋਲ ਕੁਝ ਵੀ ਕਰਦਿਆ ਕਰੋ, ਅਸੀਂ ਨਾ ਬੋਲਾਂਗੇ ਤੁਹਾਡਾ। ਮਾਇਆ ਜੇ ਪਲੇਅਰ ਨੂੰ ਦੇਣੀ ਆ ਤਾਂ ਤੁਸੀਂ ਸਾਡੇ ਕੋਲ ਆ ਕੇ ਬੁਲਾਇਆ ਕਰੋ।
ਆਪਾਂ ਹੁਣ ਤੋਂ ਹੀ ਗਰਾਊਂਡ ਕਲੀਅਰ ਰੱਖਣੀ ਹੈ, ਫਿਰ ਤਿਹੱਤਰ ਦੀ ਟੌਪ ਦੀ ਮੈਚ ਹੋਣਗੇ, ਉਹਦੀਆਂ ਦੇ ਰੁਸਤਮ ਆਉਣੇ ਆ।
ਲੱਗਣੀ ਬਾਈ, ਤੂੰ ਰੇੜ ਕੋ ਕੋਲ ਲੱਗ
ਗੁਰੂ ਘਰ ਦੇ ਵਿੱਚ ਗੁਰੂ ਦਾ ਲੰਗਰ ਤੁੱਤ ਵਰਤ ਰਿਹਾ ਹੈ।
ਸਟਾਪ ਤੇ ਵਧੀਆ ਉਹ।
ਬਾਤੂ ਬਾਹਰ
ਚੱਲਣ ਦੇ, ਚੱਲਣ ਦੇ, ਤੂੰ ਚੁੱਪ ਕਰ।
ਓਏ
ਉਧਰ ਪਹਿਲਵਾਨਾਂ ਦੀ ਜਿਹੜੀ ਕੁਸ਼ਤੀ ਸ਼ੁਰੂ ਹੋ ਗਈ ਹੈ, ਦੋਨੋਂ ਪਹਿਲਵਾਨਾਂ ਦਰਮਿਆਨ।
ਤੈਨੂੰ ਪਤਾ ਨਹੀਂ ਵੀਰੇ, ਮੇਨ ਉਹਦੇ ਨਾਲ ਛੇ ਮਹੀਨੇ ਹੋ ਗਏ ਧੱਕੇ ਖਾਂਦੇ ਨੂੰ। ਉਹਦਾ ਅੱਜ ਜਾਬ ਕਰਦਾ, ਕੌਡੀ ਪਾਉਂਦਾ ਮੇਨ ਉਹ।
ਉਹ ਸਟਾਪ ਤੇ ਕੈਂਚੀ ਕੁੰਚੀ ਵਧੀਆ ਮਾਰਦਾ।
ਆਹੋ। ਨਹੀਂ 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 ਨਹੀਂ, ਉਹਦਾ ਅੱਜ ਮਾਰਨੀ ਕੰਚ ਕਿੱਥੇ ਮਾਰਦਾ ਉਹ, ਪੁੱਛ ਕੇ ਦੇਖ ਲੈ ਜਾ ਕੇ ਉਹਨੂੰ।
ਨਾ ਆਪਾਂ ਨਾ ਪੰਗਾ ਬੰਦਾ।
ਅੰਦਰ ਹੀ ਰਹਿ ਜਾ ਗਰੀਬ ਤੋਂ ਲੱਗਣੀ ਕਾ ਦੂਆ।
ਉਧਰ ਕੁਸ਼ਤੀ ਕਰਵਾਈ ਜਾ ਰਹੀ ਹੈ ਤਰਸੇਮ ਦੋਦਰਾ ਔਰ ਸੰਦੀਪ ਭੀਖੀ ਤੇ ਪਹਿਲਵਾਨ ਕਹਿੰਦੇ ਕੁਸ਼ਤੀ ਲੜ ਰਹੇ ਆ। ਔਰ ਆ ਮੈਚ ਸ਼ੁਰੂ ਕਰਾ ਦਈਏ, ਵੀਰਾਂ ਨੂੰ ਬੇਨਤੀ ਹੈ। ਕਿੰਨੀ ਸੰਘੇੜੇ ਹੋਣੀ ਵੀਰ ਕਹਿੰਦੇ ਪੁੱਜੇ ਹੋਏ ਆ ਔਰ ਸੰਘੇੜਿਆਂ ਦਾ ਕਹਿੰਦੇ ਬਹੁਤ ਵੱਡਾ ਮੇਲਾ ਹੈ। ਆਏ ਸਾਲ ਵੀਰ ਕਹਿੰਦੇ ਕਰਾਉਂਦੇ ਆ ਰਲ ਮਿਲ ਕੇ ਭਰਾਵਾਂ ਦੇ ਨਾਲ ਔਰ ਟੌਪ ਦੇ ਖਿਡਾਰੀ ਪੁੱਜਦੇ ਆ ਮੇਰੇ ਮਿੱਤਰੋ। ਅੱਜ ਅਮਲਾ ਸਿੰਘ ਵਾਲਾ ਪਿੰਡ ਹੈ, ਬਾਬਾ ਜੀਵਨ ਸਿੰਘ ਜੀ ਵੈਲਫੇਅਰ ਕਮੇਟੀ ਦਾ ਧੰਨਵਾਦ ਕਰਦੇ ਆ। ਸੁਖਚੈਨ ਸਿੰਘ ਜੀ ਲਾਡੀ ਰਾਣੋ ਦੀ ਯਾਦ ਹੈ, ਉਹਨਾਂ ਦੀ ਯਾਦ ਦੇ ਵਿੱਚ ਬਹੁਤ ਵੱਡਾ ਮੇਲਾ ਹੈ। ਅੱਜ ਜ਼ਿਲ੍ਹੇ ਬਰਨਾਲੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਤੇ ਚੋਟੀ ਦੇ ਕਬੱਡੀ ਖਿਡਾਰੀ ਪਹੁੰਚਣਗੇ ਪਝੱਤਰ ਦੇ। ਡਾਕਟਰ ਗੁਰਪ੍ਰੀਤ ਜੀ ਉਹਨਾਂ ਵੱਲੋਂ ਪਹਿਲਵਾਨ ਕੁਸ਼ਤੀ ਲੜ ਰਹੇ, ਇਹਨਾਂ ਵਿੱਚੋਂ ਜਿਹੜਾ ਜੇਤੂ ਹੋਵੇਗਾ ਉਹਨੂੰ ਦੋ ਸੌ ਦੇ ਵੱਡੇ ਮਾਣ ਦਿੱਤੇ ਜਾਣਗੇ। ਡਾਕਟਰ ਗੁਰਪ੍ਰੀਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਕੁਸ਼ਤੀ ਤੋਂ ਬਾਅਦ ਵੀਰ ਕਹਿੰਦੇ ਆਪਾਂ ਮੈਚਾਂ ਦੀ ਸ਼ੁਰੂਆਤ ਕਰਨੀ ਹੈ। ਔਰ ਡੇਰਾ ਖਿੱਲਰ ਦੇ ਭੱਦਲਵੰਡ, ਜਨਸਾ ਠੋਲੀ ਵਾਲ ਬੀ ਤੇ ਭੁੰਦਰ ਦੀਆਂ ਟੀਮਾਂ ਕਹਿੰਦੇ ਰੈਡੀ ਰਹਿਣਗੀਆਂ ਔਰ ਪਝੱਤਰ ਕਿਲੋ ਦੀਆਂ ਟੀਮਾਂ ਐਂਟਰ ਹੋਣਗੀਆਂ ਜਲਦੀ ਦੇ ਨਾਲ। ਪਝੱਤਰ ਕਿਲੋ ਦੀਆਂ ਪੋਸੀਬਲ ਟੀਮਾਂ ਐਂਟਰ ਕਰਕੇ ਮੈਚਾਂ ਦੀ ਅੱਜ ਸ਼ੁਰੂਆਤ ਕਰਨੀ ਹੈ। ਤੇ ਚੋਟੀ ਚੋਟੀ ਦੇ ਖਿਡਾਰੀ ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦੇਣਾ ਪਹਿਲਵਾਨਾਂ ਦੇ ਲਈ। ਪਹਿਲਾ ਦਾ ਤਰਸੇਮ ਦੋਦੜਾ ਇਹ ਪਹਿਲਵਾਨ ਕਹਿੰਦੇ ਜੇਤੂ ਨੇ ਗੁਰਪ੍ਰੀਤ ਡਾਕਟਰ ਜੀ ਉਹਨਾਂ ਵੱਲੋਂ ਦੋ ਸੌ ਰੁਪਏ ਪੌਦਾ ਹੋ ਗਿਆ, ਬਹੁਤ ਬਹੁਤ ਧੰਨਵਾਦ ਹੈ। ਤਾੜੀ ਇੱਕ ਵਾਰੀ ਫੇਰ ਮਾਰ ਦਿਓ ਪਹਿਲਵਾਨਾਂ ਲਈ। ਮਿਹਰ ਦੀਨਾ ਦੇ ਰੱਬ ਦੀ।
ਮੇਰੇ ਨਾਲ ਸੰਪਰਕ ਕਰੇਗਾ ਪ੍ਰਧਾਨ ਅਮਲਾ ਸਿੰਘ ਵਾਲਾ ਦੇ ਕਬੱਡੀ ਕੱਪ ਦੀਆਂ ਅੱਜ ਜਿਹੜੀਆਂ ਗੱਲਾਂ ਹੁੰਦੀਆਂ ਮੇਰੇ ਮਿੱਤਰੋ।
ਇਧਰਲੇ ਪਾਸੇ ਨੌਜਵਾਨ ਭਾਗੀ ਗਿਆ, ਭਾਗੀ ਗਿਆ, ਭਾਗੀ ਗਿਆ।
ਵਾਹ ਸੋਹਣਿਓ, ਦੇਖੋ ਮੇਰੇ ਮਿੱਤਰੋ, ਟੱਕਰ ਦੋਨੋਂ ਟੀਮਾਂ ਦੇ ਦਰਮਿਆਨ ਹੈ। ਇਸ ਵੇਲੇ ਦੋਨੋਂ ਖਿਡਾਰੀਆਂ ਦੇ ਦਰਮਿਆਨ ਜਿਹੜਾ ਖੜਕਾ ਦੜਕਾ ਹੋਇਆ ਹੈ। ਸੱਤ ਮਾਰ ਕੇ ਕਹਿਣਾ ਹੈ, ਭਾਣਾ ਮਿੱਠਾ ਲੱਗੇ ਤੇਰਾ, ਕਿ ਸਰਬੰਸ ਦਾਨੀ ਅਵੇ ਦੇਣਾ ਕੌਣ ਦੇਊਗਾ ਤੇਰਾ।
ਹਾਂ, ਸਰਬੰਸ ਦਾਨੀ ਵੀ ਦੇਣਾ ਕੌਣ ਦੇਊਗਾ ਤੇਰਾ। ਨੌਜਵਾਨ ਦਾ ਭਾਗੀ ਦੇ ਪਿੰਡ ਆ ਮੇਰੇ ਮਿੱਤਰੋ। ਕਬੱਡੀ ਅਠੱਤੀ ਕਿਲੋ ਵਾਲੇ ਆਪਣਾ ਪ੍ਰਾਈਜ਼ ਲੈ ਲੈਣ ਜੀ। ਰਾਜੂ ਬਾਈ ਸਾਡਾ ਕਹਿੰਦਾ ਸੇਵ ਕੋਣੀ, ਅਰਸ਼ ਸਰਪੰਚ ਹੋਣੀ ਬਾਈ ਸਾਡੇ ਕਹਿੰਦੇ ਵੀ ਵੀ ਜਿਹੜੇ ਅਠੱਤੀ ਕਿਲੋ ਦੇ ਫਾਸਟ ਤੇ ਸੈਵਨ ਟੀਮਾਂ ਆਈਆਂ, ਉਹ ਆਪਣਾ ਪ੍ਰਾਈਜ਼ ਜ਼ਰੂਰ ਲੈ ਲੈਣ। ਇਧਰਲੇ ਪਾਸੇ ਦਾਖਲ ਸਾਹਮਣੇ ਨੌਜਵਾਨ ਬੀ ਦੇ ਦਰਮਿਆਨ ਲੱਗਿਆ ਹੋਇਆ ਜ਼ੋਰ ਦੋਨੇ ਖਿਡਾਰੀਆਂ ਦਰਮਿਆਨ। ਆਹ ਕਰਾਊ ਧੰਨ ਧੰਨ ਮੇਰੇ ਮਿੱਤਰੋ ਕਿ ਮੇਰੇ ਜ਼ੋਰ ਵਾਲੇ।